ਹਾਂਜੀ ਬਾਈ ਜੀ, ਕੀ ਨਾਮ ਹੈ ਜੀ, ਕੀ ਕੀ ਪ- ਮਤੇ ਪਾਏ ਗਏ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ, ਪਿੰਡ ਸੈਦੇਵਾਲਾ ਗਰਾਮ ਪੰਚਾਇਤ ਮੈਂਬਰ ਹਾਂ ਜੀ। ਅਤੇ ਅਸੀਂ ਇਸ ਵਿਸ਼ੇ 'ਤੇ ਜਦੋਂ ਸਾਡੀ ਪੰਚਾਇਤ ਸਟਾਰਟਿੰਗ 'ਚ ਬਣੀ ਹੈ ਜੀ, ਸਟਾਰਟਿੰਗ ਤੋਂ ਹੀ ਅਸੀਂ ਨਸ਼ਿਆਂ ਖਿਲਾਫ ਮਤਾ ਪਾਤਾ ਸੀ ਜੀ, ਸਰਕਾਰ ਨੂੰ ਦੇਖਦੇ ਹੋਏ, ਬਾਕੀ ਆਪਣੇ ਪਿੰਡ ਦੇ ਹਾਲਾਤ ਦੇਖਦੇ ਹੋਏ ਜੀ। ਅਤੇ ਇਹਦੇ ਵਾਸਤੇ ਵੀ ਪੰਚਾਇਤ ਵੱਲੋਂ ਜਿਹੜੇ ਮਤੇ ਆ, ਹੋਰ ਵੀ ਜਿਵੇਂ ਮੰਨ ਲਓ ਲਵ ਮੈਰਿਜ ਵਗੈਰਾ ਪਿੰਡ ਦੇ ਵਿੱਚ ਹੀ ਕਰਵਾ ਲੈਂਦੇ ਆ, ਇਹ ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਾਸਤੇ। ਪਿੰਡ 'ਚ ਜੋ ਲਵ ਮੈਰਿਜ ਕਰਵਾਉਂਦੇ ਆ, ਉਹਨਾਂ ਨੂੰ ਕੋਈ ਵੀ ਇੱਥੇ ਜਗ੍ਹਾ ਰਹਿਣ ਨੂੰ ਨਹੀਂ ਮਿਲੇਗੀ, ਉਹਦਾ ਪੰਚਾਇਤ ਵੱਲੋਂ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਏਗਾ। ਇਸੇ ਤਰੀਕੇ ਨਾਲ ਹੀ ਨਸ਼ਿਆਂ ਵਾਸਤੇ ਵੀ ਅਸੀਂ ਸਟਾਰਟਿੰਗ ਤੋਂ ਹੀ ਚਲਾਤਾ ਸੀਗਾ ਮਤਾ, ਇਹੀ ਪਾਤਾ ਸੀਗਾ ਵੀ ਜੋ ਵੀ ਨਸ਼ਾ ਵੇਚਦਾ ਕੋਈ ਵੀ, ਸਾਡੀ ਨਵੀਂ ਪੰਚਾਇਤ ਕੋਈ ਵੀ ਜ਼ਮਾਨਤ ਨਹੀਂ ਕਰਵਾਏਗੀ। ਅਗਰ ਕੋਈ ਪੁਰਾਣਾ ਸਾਥ ਦਿੰਦਾ ਤਾਂ ਉਹਦਾ ਪਤਾ ਚੱਲ ਜਾਏਗਾ ਅੱਗੇ ਜਾ ਕੇ, ਜਿਹਦਾ ਵੀ ਪਤਾ ਲੱਗਦਾ ਸੀ ਉਹਦਾ ਵੀ ਬਾਈਕਾਟ ਕਰਾਂਗੇ। ਬਸ ਇਹੀ ਕਹਿਣਾ ਸੀ ਜੀ। ਬਾਕੀ ਬਹੁਤ ਵਧੀਆ ਕੰਮ ਹੋ ਰਿਹਾ ਪਿੰਡ ਦੇ ਵਿੱਚ, ਅਸੀਂ ਆਪਦੇ ਤੌਰ 'ਤੇ ਬਹੁਤ ਵਧੀਆ ਕੰਮ ਕਰ ਰਹੇ, ਜਿਵੇਂ ਵੀ ਸਾਨੂੰ ਲੱਗਦਾ, ਜੋ ਵੀ ਸਾਨੂੰ ਪਿੰਡ ਦੇ ਵਿੱਚ ਸਮੱਸਿਆਵਾਂ ਆ ਰਹੀਆਂ। ਪਿਛਲੀ ਸਰਕਾਰ ਨੇ, ਪਿਛਲੀ ਪੰਚਾਇਤ ਨੇ ਪੰਜ ਸਾਲ ਕੁਛ ਨਹੀਂ ਕੰਮ ਕੀਤਾ ਜੀ। ਸਾਡੇ ਕੁਝ ਪਿੰਡ ਦੇ ਬੰਦਿਆਂ ਦੀਆਂ ਸਮੱਸਿਆਵਾਂ ਕਰਕੇ, ਕੁਛ ਪੰਚਾਇਤ ਦੀ ਘਾਟ ਕਰਕੇ ਸਾਨੂੰ ਸਾਡਾ ਪਿੰਡ ਮੰਨ ਲਓ ਪੰਜ ਸਾਲ ਪਹਿਲਾਂ ਪਿੱਛੇ ਚਲਾ ਗਿਆ ਹੈ। ਉਸ ਤਰੀਕ ਉਸ ਉਸ ਕਰਕੇ ਅਸੀਂ ਜਿਹੜਾ ਹੁਣ ਹੈ, ਪਿਛਲੇ ਪੰਜ ਸਾਲਾਂ ਦਾ ਕੰਮ ਵੀ ਅਸੀਂ ਹੁਣ ਪੂਰਾ ਕਰਨਾ ਇਸ ਆਪਦੇ ਟਾਈਮ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਛ ਛੱਪੜ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਅਤੇ ਸਭ ਮੇਨ ਜਿਵੇਂ ਵਾਟਰ ਬਾਕਸ ਦੇ ਵਿੱਚ ਪਾਣੀ ਪੀਣ ਵਾਲੇ ਦੀ ਸਾਫ਼ ਦੀ, ਉਹ ਅਸੀਂ ਕਰਵਾ ਰਹੇ ਹਾਂ। ਬਾਕੀ ਸਾਡੀ ਸਰਕਾਰ ਨੂੰ ਬੇਨਤੀ ਹੈ, ਸਾਡੀ ਗੁਜ਼ਾਰਿਸ਼ ਹੈ ਵੀ ਸਾਨੂੰ ਸਰਕਾਰ ਵੱਲੋਂ ਸਪੋਰਟ ਮਿਲੇ, ਨੇੜੇ ਦੇ ਪਿੰਡਾਂ ਵੱਲੋਂ ਵੀ ਸਪੋਰਟ ਮਿਲੇ, ਇਹੋ ਜਿਹੇ ਮਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਪਾਏ ਜਾਣ, ਵਧੀਆ ਚੀ ਗੱਲਾਂ ਨੇ।
ਬਾਕੀ ਜਿਹੜੇ ਤੁਸੀਂ ਵੀ ਜੀ ਮਤੇ ਪਾਏ ਆ ਹਨਾ ਜੀ, ਉਹਨਾਂ ਤੇ ਕੋਈ ਜੁਰਮਾਨਾ ਵਗੈਰਾ, ਜੇ ਕੋਈ ਗਲਤ ਕੰਮ ਕਰਦਾ ਹੈਗਾ, ਉਹ 'ਤੇ ਕੀ ਤੁਸੀਂ ਰੱਖਿਆ ਜੀ?
ਜੁਰਮਾਨਾ ਨਹੀਂ, ਇਸ ਤਾਂ ਨਾਲ ਸਪੋਰਟ ਨਹੀਂ ਹੋਊਗੀ ਪੰਚਾਇਤ ਦੀ ਸਾਡੇ ਵੱਲੋਂ, ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਸੀ। ਜੁਰਮਾਨਾ ਵਗੈਰਾ ਅੱਗੇ ਥੋੜ੍ਹਾ ਜਿਹਾ ਫਿਰ ਦਿੱਕਤਾਂ ਆ ਜਾਂਦੀਆਂ ਜੀ ਇਹ ਚੀਜ਼ਾਂ ਦੀਆਂ, ਅਤੇ ਜੁਰਮਾਨਾ ਉਹ ਰੱ ਨਹੀਂ ਰੱਖਿਆ ਗਿਆ ਜੁਰਮਾਨਾ ਕੋਈ ਵੀ ਇਸ ਤਰੀਕੇ ਦਾ। ਪੰਚਾਇਤ ਵੱਲੋਂ ਕੋਈ ਵੀ ਨਾਲ ਸਪੋਰਟ ਨਹੀਂ ਕਰੇਗਾ ਜੀ, ਕੋਈ ਲਵ ਮੈਰਿਜ ਵਗੈਰਾ ਕਰਾਉਂਦਾ ਹੈ ਅਤੇ ਜਾਂ ਕੋਈ ਨਸ਼ਾ ਨੁਸ਼ਾ ਤਸਕਰ ਵੇਚਦਾ ਹੈ ਨਸ਼ਾ।
ਪੰਚਾਇਤ ਵੱਲੋਂ ਬਾਈਕਾਟ ਕੀਤਾ?
ਪੰਚਾਇਤ ਵੱਲੋਂ ਪੂਰਨ ਤੌਰ 'ਤੇ ਬਾਈਕਾਟ ਹੈ ਜੀ। ਇਹ ਤੋਂ ਪਹਿਲਾਂ ਵੀ ਬਾਈਕਾਟ ਹੈ, ਜਿੰਨੇ ਟਾਈਮ ਟੱਪ ਗਿਆ ਜੀ ਸਾਡਾ, ਇਸ ਤੋਂ ਅੱਗੇ ਵੀ ਬਾਈਕਾਟ ਹੈ।
ਅੱਜ ਪੰਚਾਇਤ ਵੱਲੋਂ ਮਤਾ ਪਾਇਆ ਗਿਆ, ਕੀ ਕਿਸ ਚੀਜ਼ਾਂ ਦੇ ਮਤੇ ਪਾਏ ਗਏ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ। ਮੈਂ ਪਿੰਡ ਸੈਦੇ ਵਾਲਾ ਸਰਪੰਚ, ਮੇਰੀ ਘਰ ਦੀ ਸਰਪੰਚਣੀ ਹੈ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ।
ਅਸੀਂ ਜਿਹੜੇ ਮਤੇ ਪਾਏ ਨੇ, ਮੰਨ ਲਓ ਪਿੰਡ 'ਚ ਜਿਵੇਂ ਲਾ ਲਓ ਮਹੰਤਾਂ ਦੀ ਬਾਣ ਬੰਨ੍ਹਣੀ ਅਸੀਂ ਗਿਆਰਾਂ ਸੌ ਤੇ ਇੱਕੀ ਸੌ, ਵੱਧ ਤੋਂ ਵੱਧ ਇੱਕੀ ਸੌ ਹੈ ਅਤੇ ਘੱਟ ਤੋਂ ਘੱਟ ਗਿਆਰਾਂ ਸੌ ਹੈ ਜੀ। ਅਤੇ ਹੋਰ ਅਸੀਂ ਦੇਖਿਆ ਪਿੰਡ 'ਚ ਕਈ ਤਰ੍ਹਾਂ ਦੇ ਮਾਹੌਲ ਖਰਾਬ ਹੋਈ ਜਾਂਦੇ ਨੇ। ਮੰਨ ਲਓ ਕੁੜੀਆਂ ਇੱਕ ਦੂਜੇ ਨਾਲ ਪਿਆਰ ਕਰਕੇ ਇੱਕੋ ਪਿੰਡ 'ਚ ਰਹਿ ਰਹਿੰਦੇ ਨੇ, ਅਸੀਂ ਉਹਨਾਂ ਦਾ ਬਾਈਕਾਟ ਕਰਨ ਚਾਹੁੰਦੇ ਹਾਂ। ਅਤੇ ਤੀਜਾ ਮਤਾ ਅਸੀਂ ਪਾਇਆ ਜੀ, ਮੰਨ ਲਓ ਲਾਊਡ ਸਪੀਕਰ ਚਲਾਉਂਦੇ ਨੇ, ਦਸ ਵਜੇ ਤੋਂ ਪਹਿਲਾਂ ਪਹਿਲਾਂ ਬੰਦ ਹੋਣੇ ਚਾਹੀਦੇ ਨੇ, ਉਸ ਤੋਂ ਬਾਅਦ ਬੰਦ ਹੀ ਰਹਿਣੇ ਚਾਹੀਦੇ ਨੇ। ਜਿੰਨੇ ਆਪਦਾ ਵਿਆਹ ਕਰਨਾ ਦਸ ਵਜੇ ਤੋਂ ਪਹਿਲਾਂ ਪਹਿਲਾਂ ਚਲਾ ਸਕਦਾ ਗਾ। ਮੰਨ ਲਓ ਡੈਕ ਵੀ ਜਿਵੇਂ ਟਰੈਕਟਰ ਲਾ ਲਏ, ਪਿੰਡ 'ਚ ਆਵਾਜ਼ ਘੱਟ ਕਰਕੇ ਲੰਘ ਸਕਦਾ। ਅਤੇ ਹੋਰ ਵੀ ਕਈ ਮਤੇ ਪਾਏ ਨੇ ਜੋ ਕਿ ਪਿੰਡ ਵਾਸੀਆਂ ਵਾਸਤੇ ਬਿਲਕੁਲ ਸਹੀ ਨੇ। ਇੱਕ ਨਸ਼ੇ ਵਾਸਤੇ ਮਤਾ ਪਾਇਆ ਜੀ, ਜਿਹੜਾ ਕਿ ਨਸ਼ੇ ਸਾਡੇ ਪਿੰਡ ਪਹਿਲਾਂ ਬਹੁਤ ਸੀ, ਹੁਣ ਕੁਛ ਹੱਦ ਤੱਕ ਘੱਟ ਗਿਆ ਜੀ। ਜਿਹੜਾ ਵੀ ਨਸ਼ਾ ਵੇਚਦਾ ਹੈ, ਅਸੀਂ ਉਹਦੀ ਜ਼ਮਾਨਤ ਨਹੀਂ ਕਰਾਵਾਂਗੇ, ਕਦੇ ਵੀ ਨਹੀਂ ਕਰਾਵਾਂਗੇ, ਨਾ ਹੀ ਉਹਦੇ ਮਗਰ ਜਾਵਾਂਗੇ, ਅਸੀਂ ਫੜਾਉਣ 'ਚ ਕੋਸ਼ਿਸ਼ ਕਰਾਂਗੇ। ਇਹ ਮਤੇ ਪਾਏ ਨੇ ਜੀ।
ਕੁੜੀਆਂ ਦੀ ਲਵ।
ਹਾਂ, ਉਹ ਮੰਨ ਲਓ ਲਵ ਮੈਰਿਜ ਕਰਾਉਂਦਾ, ਅਸੀਂ ਉਹ ਬਾਈਕਾਟ ਕਰਾਂਗੇ, ਨੇੜਲੇ ਪਿੰਡ ਵੀ ਜਗ੍ਹਾ ਨਹੀਂ ਮਿਲੇਗੀ ਉਹਨੂੰ ਰਹਿਣ ਵਾਸਤੇ।
ਕਿਸੇ ਵੱਲੋਂ ਸਪੋਰਟ ਨਹੀਂ ਮਿਲੂਗੀ ਉਹਨੂੰ?
ਹਾਂ, ਕਿਸੇ ਵੱਲੋਂ ਨਹੀਂ ਸਪੋਰਟ ਮਿਲੂਗੀ।
ਆ ਮਾਤਾ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਮੈਂ ਪੰਚਾਇਤ ਮੈਂਬਰ ਪਿੰਡ ਸੈਦੇਵਾਲਾ। ਜੋ ਵੀ ਅਸੀਂ ਪਿੰਡ ਦੇ ਮਤੇ ਪਾਏ ਹੋਏ ਨੇ ਕਿ ਜਿਵੇਂ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਾਉਂਦੇ ਨੇ ਕਿ ਉਹਨਾਂ ਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਏਗਾ। ਦੂਜੇ ਨੰਬਰ ਨਸ਼ਿਆਂ ਖਿਲਾਫ ਜਿਹੜਾ ਵੀ ਕੋਈ ਉਹਨਾਂ ਦੇ ਪਿੱਛੇ ਜਾ ਕੇ ਜਾਂ ਉਹਨਾਂ ਦੀ ਕੋਈ ਗਵਾਹੀ ਜਾਂ ਜ਼ਮਾਨਤ ਕਰਵਾਉਂਦਾ ਹੈ, ਉਹਨਾਂ ਤੇ ਵੀ ਕਾਰਵਾਈ ਹੋਵੇਗੀ। ਹਾਂਜੀ, ਤੀਜਾ ਨੰਬਰ ਜੋ ਵੀ ਆਪਣੇ ਪਿੰਡ ਦੇ ਵਿੱਚ ਕੰਮ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ।
ਇੱਕ ਨਸ਼ਿਆਂ ਵਾਸਤੇ।
ਹਾਂਜੀ, ਨਸ਼ਿਆਂ ਦੇ ਖਿਲਾਫ ਅਸੀਂ ਚਲਾਈ ਸੀ, ਪਿੱਛੇ ਰੈਲੀ ਵੀ ਕੱਢੀ ਗਈ ਸੀ ਤੇ ਸਾਰੇ ਪਿੰਡ ਨੇ ਇਕਜੁੱਟ ਹੋ ਕੇ ਅਸੀਂ ਕੰਮ ਕੀਤਾ ਸੀ ਕਿ ਰੈਲੀ ਕੱਢ ਕੇ ਕਿ ਨਸ਼ਿਆਂ ਖਿਲਾਫ ਕੀਤੀ ਸੀ ਕਿ ਜੋ ਵੀ ਪਿੰਡ 'ਚ ਨਸ਼ਾ ਵੇਚੇਗਾ ਜਾਂ ਖਾ ਕਰੇਗਾ, ਕਿਸੇ ਪਿੱਛੇ ਜਾਏਗਾ, ਉੱਤੇ ਕਾਰਵਾਈ ਹੋਏਗੀ।
ਮਹੰਤਾਂ ਨਾਲ ਬੋਲ।
ਇੱਕ ਅਸੀਂ ਮਹੰਤਾਂ ਦੇ ਬਾਰੇ ਇਹ ਕੀਤਾ ਸੀ ਕਿ ਕਿਸੇ ਗਰੀਬ ਘਰ ਦੇ ਵਿੱਚੋਂ ਉਹ ਕੋਈ ਜ਼ਿਆਦਾ ਲੈਣ ਲੱਗ ਪੈਂਦੇ ਨੇ ਪੈਸੇ। ਹੁਣ ਅਸੀਂ ਇੱਕੀ ਸੌ ਗਿਆਰਾਂ ਸੌ ਬੰਨਿਆ ਉਹਨਾਂ ਦਾ ਕਿ ਇਹਨਾਂ ਦਾ ਵੀ ਇਹ ਜਿਹੜਾ ਬ- ਬੰਨਿਆ ਇਹ ਹੀ ਇਹਨਾਂ ਦਾ ਚੱਲੇਗਾ ਗਿਆਰਾਂ ਸੌ ਇੱਕੀ ਸੌ ਰੁਪਈਆ।